ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਫਿਰਤ ਫਿਰਤ ਪ੍ਰਭ ਆਇਆ ਪਰਿਆ ਤਉ ਸ਼ਰਣਾਏ। ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਕਾਬਲੇ ਅਦਬ ਪਰਮ ਸਨਮਾਨਯੋਗ ਛਤਰ ਚਵਰ ਤਖਤ ਦੇ ਮਾਲਕ ਸਾਹਿਬ ਸਤਿਗੁਰੂ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਮਹਾਨ ਬਖਸ਼ਿਸ਼, ਕਿਰਪਾਲਤਾ, ਦਿਆਲਤਾ, ਮਿਹਰ ਦਾ ਸਦਕਾ ਔਰ ਆਪ ਦੇਸ਼ ਵਿਦੇਸ਼ ਦੀ ਧਰਤੀ ਤੇ ਵਸਦੀਆਂ ਹੋਈਆਂ ਸੰਗਤਾਂ ਦੇ ਪਿਆਰ ਦੇ ਨਾਲ ਜੋ ajit ਅਦਾਰੇ ਵੱਲੋਂ ਸਤਿਗੁਰਾਂ ਦੇ ਪੀਊ ਦਾਦੇ ਕਾ ਖੋਲ ਡਿੱਠਾ ਖਜ਼ਾਨਾ Gurbani Vichar ਪ੍ਰੋਗਰਾਮ ਤਹਿਤ ਗੁਰਸ਼ਬਦ ਵਿਚਾਰ ਦਾ ਜੋ ਇਹ ਕਾਰਜ ਆਰੰਭ ਕੀਤਾ ਗਿਆ, ਜਿਸ ਤਹਿਤ ਆਪਾਂ ਸਤਿਗੁਰਾਂ ਦੀ ਪਾਵਨ ਬਾਣੀ ਨੂੰ ਵਿਚਾਰਨ ਦਾ ਯਤਨ ਕਰ ਰਹੇ ਹਾਂ। ਤੋ ਕਰੋ ਕਿਰਪਾ, ਬਖਸ਼ੋ ਅਸੀਸ। ਵਿਚਾਰਾਂ ਦੀ ਪ੍ਰਾਰੰਭਤਾ ਕਰਨ ਤੋਂ ਪਹਿਲਾਂ ਸਾਹਿਬੇ ਕਮਾਲ ਕਿਰਪਾਲੂ ਪਿਤਾ ਬਾਦਸ਼ਾਹ ਦਰਵੇਸ਼ ਪੁੱਤਰਾਂ ਦੇ ਦਾਨੀ ਅੰਮ੍ਰਿਤ ਕੇ ਦਾਤੇ ਕਾਦਰੇ ਹਰਕਾਰ ਬੇਕਸਾਰਾਂ ਯਾਰ ਹੱਕ ਰਾ ਗੰਜੂਰ ਜੁਮਲਾ ਫੈਜੇ ਨੂਰ ਬਾਜਾਂ ਵਾਲੇ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੁਆਰਾ ਬਖਸ਼ਿਸ਼ ਕੀਤੀ ਗਈ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਚਰਨਾਂ ਕਮਲਾਂ ਦਾ ਧਿਆਨ ਧਰਦਿਆਂ ਹੋਇਆਂ ਦੋਵੇਂ ਹੱਥ ਜੋੜ ਬਾ ਅਦਬ ਸੀਸ ਝੁਕਾਉਂਦਿਆਂ ਬੁਲੰਦ ਆਵਾਜ਼ ਦੇ ਵਿੱਚ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸੋਦਰ ਦਾ ਜੋ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਉਚਾਰਨ ਕੀਤਾ ਹੋਇਆ ਪਾਵਨ ਪਵਿੱਤਰ ਸ਼ਬਦ ਹੈ, ਉਸ ਨੂੰ ਵਿਚਾਰਨ ਦਾ ਯਤਨ ਕਰ ਰਹੇ ਹਾਂ। ਹੁਣ ਤੱਕ ਆਪਾਂ ਇਹ ਸ਼ਬਦ ਦੀ ਵਿਚਾਰ ਕੀਤੀ ਸੀ, ਗਾਵਣ ਤੁਧਨੋ ਪੰਡਿਤ ਪੜਨ ਰਖੀਸ਼ਰ ਜੁਗ ਜੁਗ ਵੇਦਾ ਨਾਲੇ, ਗਾਵਣ ਤੁਧਨੋ ਮੋਹਣੀਆਂ ਮਨ ਮੋਹਨ ਸੁਰਗ ਮਛ ਪਿਆਲੇ। ਅਗਲਾ ਬਚਨ ਜੋ ਅੱਜ ਆਪਾਂ ਵਿਚਾਰਨਾ ਇਸ ਭਾਗ ਦੇ ਵਿੱਚ ਮਹਾਰਾਜ ਬਖਸ਼ਿਸ਼ ਕਰ ਰਹੇ ਨੇ, ਗਾਵਣ ਤੁਧਨੋ ਰਤਨ ਉਪਾਏ ਤੇਰੇ ਅਠਸਠ ਤੀਰਥ ਨਾਲੇ, ਗਾਵਣ ਤੁਧਨੋ ਜੋਧ ਮਹਾਂਬਲ ਸੂਰਾ, ਗਾਵਣ ਤੁਧਨੋ ਖਾਣੀ ਚਾਰੇ, ਗਾਵਣ ਤੁਧਨੋ ਖੰਡ ਮੰਡਲ ਬ੍ਰਹਮੰਡਾ ਕਰ ਕਰ ਰੱਖੇ ਤੇਰੇ ਧਾਰੇ। ਮਹਾਰਾਜ ਕਹਿੰਦੇ ਆ ਕਿ ਹੇ ਪ੍ਰਭੂ, ਤੇਰੇ ਪੈਦਾ ਕੀਤੇ ਹੋਏ ਰਤਨ ਅਠਾਹਠ ਤੀਰਥਾਂ ਸਮੇਤ ਅੱਠ ਸੱਠ, ਅੱਠ ਤੇ ਸੱਠ, ਸੱਠ ਦਾ ਮਤਲਬ ਹੈ ਸੱਠ, ਅੱਠ ਦਾ ਮਤਲਬ ਅੱਠ ਹੈ, ਇਸੇ ਕਰਕੇ ਅੱਠ ਸੱਠ ਦਾ ਅਰਥ ਬਣ ਗਿਆ ਅਠਾਹਠ, ਅਠਾਹਠ।
ਕਹਿੰਦੇ ਅਠਾਹਠ ਤੀਰਥਾਂ ਸਮੇਤ ਮਹਾਰਾਜ ਸਭ ਤੈਨੂੰ ਹੀ ਕਾਇਨਾਤ ਗਾ ਰਹੀ ਹੈ। ਇਹ ਤੇਰੇ ਪੈਦਾ ਕੀਤੇ ਰਤਨ ਹੈ, ਕਿਉਂਕਿ ਪਹਾੜ ਜੋ ਕੁਝ ਹੈ ਇਹ ਸਭ ਰਚਨਾ ਤੇਰੀ ਪੈਦਾ ਕੀਤੀ ਤੇ ਸਭ ਤੈਨੂੰ ਗਾ ਰਹੇ, ਸਭਨਾਂ ਵਿੱਚੋਂ ਤੇਰਾ ਹੀ ਨਾਦ ਸੁਣਾਈ ਦੇ ਰਿਹਾ। ਗਾਵਣ ਤੁਧਨੋ ਜੋਧ ਮਹਾਂਬਲ ਸੂਰਾ, ਗਾਵਣ ਤੁਧਨੋ ਖਾਣੀ ਚਾਰੇ। ਵੱਡੇ ਬਲ ਵਾਲੇ ਯੋਧੇ ਅਤੇ ਸੂਰਮੇ ਤੇਰਾ ਦਿੱਤਾ ਬਲ ਵਿਖਾ ਕੇ ਤੇਰੀ ਹੀ ਤਾਕਤ ਦੀ ਸਿਫਤ ਕਰ ਰਹੇ। ਕਿਉਂਕਿ ਹੁਣ ਜਿਸ ਵੀ ਇਨਸਾਨ ਵਿੱਚ ਕੋਈ ਤਾਕਤ ਆ, ਉਹ ਦਿੱਤੀ ਤਾਂ ਤੇਰੀ ਆ ਨਾ, ਬਲ ਤਾਂ ਤੂੰ ਹੀ ਦਿੱਤਾ ਹੈ, ਇਹ ਬਖਸ਼ਿਸ਼ ਤੂੰ ਹੀ ਦਿੱਤੀ ਹੈ। ਕਿਸੇ ਦੇ ਸਰੀਰ ਵਿੱਚ ਬਲ ਆ, ਕਿਸੇ ਦੀ ਬੁੱਧੀ ਬੜੀ ਅੱਛੀ ਬਣਾਈ ਹੈ, ਉਹਦੀ ਬੁੱਧ ਦੇ ਜਦੋਂ ਕੰਮ ਇਹੋ ਜਿਹੀਆਂ ਖੋਜਾਂ ਕਰਦਾ ਹੈ, ਐਸਾ ਕੁਝ ਕਰਦਾ ਹੈ, ਲੋਕ ਅੱਛ ਅੱਛ ਕਰ ਉੱਠਦੇ ਆ ਵੀ ਕੈਸਾ ਦਿਮਾਗ ਹੈ ਜੀ, ਕੈਸੀ ਬੁੱਧੀ ਹੈ ਜੀ, ਕੈਸਾ ਇਹਨਾਂ ਦਾ। ਤੋ ਬੁੱਧ ਜਿਹੜੀ ਹੈ ਮੱਤ, ਉਹ ਵੀ ਤੇਰੀ ਦਿੱਤੀ ਹੈ, ਕਿਉਂਕਿ ਤੂੰ ਹੀ ਇਹ ਸਭ ਕੁਝ ਘੜਨ ਵਾਲਾ। ਜਪਜੀ ਸਾਹਿਬ ਵਿੱਚ ਆਪਾਂ ਬਚਨ ਪੜ੍ਹਦੇ ਹਾਂ, ਤਿੱਥੈ ਘੜੀਐ ਸੁਰਤ ਮਤ ਮਨ ਬੁੱਧ। ਕੋਈ ਕਿਸੇ ਦੀ ਸਰੀਰਕ ਤਾਕਤ ਵੇਖ ਕੇ ਆਂਦਾ ਵੇਖੋ ਜੀ ਕਿਤਨਾ ਬਲ ਵਾਲਾ ਸਰੀਰ ਹੈ। ਕੋਈ ਕਿਸੇ ਦਾ ਸ਼ਸਤਰ ਚਲਾਉਣ ਦਾ ਜੌਹਰ ਵੇਖ ਕੇ ਅੱਛ ਅੱਛ ਕਰ ਉੱਠਦਾ। ਤਾਂ ਉਹ ਕਹਿੰਦੇ ਸਾਰਾ ਕੁਝ ਜਿਹੜਾ ਉਹ ਯੋਧੇ ਵੀ ਜਿਹੜੇ ਨੇ ਉਹ ਤੇਰੇ ਦਿੱਤੇ ਬਲ ਨੂੰ ਵੀ ਇਹ ਮਹਾਰਾਜ ਬਲ ਤਾਂ ਤੂੰ ਹੀ ਦਿੱਤਾ ਨਾ। ਔਰ ਨਾਲ ਕਹਿੰਦੇ ਗਾਵਣ ਤੁਧਨੋਂ ਖਾਣੀ ਚਾਰੇ। ਖਾਣੀ ਚਾਰੇ, ਚਾਰ ਖਾਣੀਆਂ ਜਦੋਂ ਆਪਾਂ ਗੱਲ ਕਰਦੇ ਹਾਂ ਜਿਸ ਦੁਆਰਾ ਸੰਸਾਰ ਤੇ ਜੀਵ ਪੈਦਾ ਹੁੰਦੇ। ਇੱਕ ਉਹ ਆ ਜਿਹੜੇ ਜੇਰ ਤੋਂ, ਜੇਰਜ ਕਿਹਾ, ਪਹਿਲੀ ਅੰਡਜ ਆਖਿਆ, ਜਿਹੜੇ ਆਂਡਿਆਂ ਤੋਂ ਪਹਿਲਾਂ ਉਹ ਜੀਵ ਆਂਡੇ ਦਿੰਦੇ, ਫਿਰ ਉਹਦੇ ਵਿੱਚੋਂ ਬੱਚੇ ਨਿਕਲਦੇ। ਤੇ ਜੇਰ ਵਾਲੇ ਆ ਜਾਂਦੇ ਜਿਹਦੇ ਵਿੱਚ ਅਸੀਂ ਆ ਵੀ ਮਾਤਾ ਦੇ ਉਦਰ ਵਿੱਚ ਜਿਹੜਾ ਬੱਚਾ, ਉਹਦਾ ਬਾਡੀ ਸਟਰਕਚਰ ਜਿਹੜਾ ਸਰੀਰ ਆ ਉਹ ਬਣਦਾ, ਫਿਰ ਉਹ ਸੰਸਾਰ ਤੇ ਜਨਮ ਲੈਂਦਾ। ਉਹ ਬਹੁਤ ਸਾਰੇ ਜਾਨਵਰ ਵੀ ਆ ਜਿਹੜੇ ਇਸੇ ਜੂਨੀ ਵਿੱਚ ਆਉਂਦੇ ਆ। ਬਾਂਦਰ ਹੈ, ਬਾਂਦਰੀ ਹੈ, ਉਹ ਕਿਹੜਾ ਆਂਡੇ ਦਿੰਦੀ ਹੈ, ਬਾਂਦਰੀ ਦੇ ਵੀ ਉਦਰ ਤੋਂ ਹੀ ਪੈਦਾ ਹੁੰਦੇ ਆ। ਸੂਰੀ ਹੈ, ਐਸੇ ਮੱਝ ਆ, ਗਾਂ ਆ, ਸ਼ੇਰਨੀ ਆ, ਬਹੁਤ ਬਹੁਤ ਐਸੇ ਜੀਵ ਮਤਲਬ ਜਿਹੜੇ ਉਦਰ ਵਿੱਚ ਜਨਮ ਲੈਂਦੇ ਆ, ਉਹਨੂੰ ਜੇਰਜ ਆਖਿਆ, ਉਹਦੇ ਵਿੱਚ ਆਪਾਂ ਵੀ ਆਉਣੇ ਆ। ਫਿਰ ਆ ਉਤਭੁਜ, ਉਹਦੇ ਵਿੱਚ ਸਾਰੀ ਬਨਸਪਤੀ ਆ ਜਾਂਦੀ। ਉਤਭੁਜ ਦੇ ਵਿੱਚ ਬੂਟੇ, ਘਾਹ, ਪੇੜ ਪੌਦੇ, ਇਹ ਜੋ ਕੁਝ ਹੈ ਸਾਰੀ ਬਨਸਪਤੀ ਇਹ ਆ ਜਾਂਦੀ ਹੈ। ਫਿਰ ਆ ਸੇਤਜ, ਉਹ ਪਸੀਨੇ ਤੋਂ, ਭੜਾਸ ਤੋਂ ਇਸ ਤਰ੍ਹਾਂ ਜਿਹੜੀਆਂ ਚੀਜ਼ਾਂ ਪੈਦਾ ਹੁੰਦੀਆਂ ਉਹਨੂੰ ਸੇਤਜ ਕਹਿ ਦਿੰਦੇ ਆ। ਜਿਵੇਂ ਕਣਕ ਵਿੱਚ ਸੁਸਰੀ ਪੈਦਾ ਹੋ ਜਾਂਦੀ, ਇਸ ਤਰ੍ਹਾਂ ਸਾਉਣ ਭਾਦੋਂ ਦੇ ਦਿਨਾਂ ਵਿੱਚ ਇੱਕ ਥਾਂ ਤੇ ਤੁਸੀਂ ਬੋਰੀ ਵਿਛਾਓ ਸਲਾਬੇ ਨਾਲ, ਨਮੀ ਨਾਲ, ਕੁਝ ਦਿਨਾਂ ਬਾਅਦ ਚੁੱਕੋ, ਤੁਹਾਨੂੰ ਉਹਦੇ ਥੱਲੇ ਨਿੱਕੇ ਨਿੱਕੇ ਅਨੇਕਾਂ ਹੀ ਕੀੜੇ ਨਜ਼ਰ ਆਉਣਗੇ। ਸਿਰ ਵਿੱਚ ਜੂਆਂ ਇਤਿਆਦਿਕ ਪੈਦਾ ਹੋ ਜਾਏ, ਸਭ ਸੇਤਜ ਤੋਂ ਆ। ਤੋ ਇਹ ਚਾਰ ਖਾਣੀਆਂ ਇੱਥੇ ਕਹਿੰਦੇ ਗਾਵਣ ਤੁਦਨੋਂ ਖਾਣੀ ਚਾਰੇ, ਵੀ ਚਾਰੇ ਖਾਣੀਆਂ ਵਿੱਚ ਭਾਵੇਂ ਕੋਈ ਆਂਡਿਆਂ ਤੋਂ ਪੈਦਾ, ਭਾਵੇਂ ਜੇਰ ਤੋਂ, ਭਾਵੇਂ ਉਤਪਜ ਸਿਤ, ਇਹ ਵੀ ਸਭ ਤੈਨੂੰ ਹੀ ਗਾ ਰਹੇ, ਤੇਰੀ ਸਿਫਤੋ ਸਲਾਹ ਕਰਦੇ ਆ, ਤੇਰੀ ਵਡਿਆਈ ਕਰਦੇ ਆ। ਗਾਵਣ ਤੁਦਨੋਂ ਖੰਡ ਮੰਡਲ ਬ੍ਰਹਮੰਡਾ ਕਰ ਕਰ ਰੱਖੇ ਤੇਰੇ ਧਾਰੇ। ਫਿਰ ਕਹਿੰਦੇ ਚੌਂ ਖਾਣੀਆਂ ਤੋਂ ਬਿਨਾਂ ਖੰਡ ਮੰਡਲ ਬ੍ਰਹਮੰਡਾ ਕਰ ਕਰ ਰੱਖੇ ਤੇਰੇ ਧਾਰੇ। ਇਹ ਵੀ ਤੈਨੂੰ ਕਹਿੰਦੇ ਸਾਰੀ ਸ੍ਰਿਸ਼ਟੀ ਦੇ ਸਾਰੇ ਖੰਡ ਤੇ ਮੰਡਲ ਜੋ ਤੂੰ ਪੈਦਾ ਕਰਕੇ ਕਰ ਕਰ ਰੱਖੇ ਤੇਰੇ ਧਾਰੇ, ਤੂੰ ਹੀ ਪੈਦਾ ਕੀਤੇ ਤੇ ਤੇਰੇ ਹੀ ਉਹ ਆਸਰੇ ਨੇ। ਇਹ ਵੀ ਸਭ ਕਹਿੰਦੇ ਤੈਨੂੰ ਹੀ ਗਾ ਰਹੇ, ਤੇਰੀ ਵਡਿਆਈ ਕਰ ਰਹੇ, ਤੇਰੀ ਉਸਤਤ ਕਰ ਰਹੇ, ਤੇਰੀ ਇਬਾਦਤ ਕਰ ਰਹੇ। ਅੱਗੇ ਕਹਿੰਦੇ ਸੇਈ ਤੁਦਨੋ ਗਾਵਣ ਜੋ ਤੁਧ ਭਾਵਨ ਰਤੇ ਤੇਰੇ ਭਗਤ ਰਸਾਲੇ। ਹੇ ਪ੍ਰਭੂ, ਅਸਲ ਵਿੱਚ ਉਹੀ ਬੰਦੇ ਤੇਰੀ ਸਿਫਤ ਸਲਾਹ, ਸੇਈ ਦਾ ਅਰਥ ਹੈ ਉਹੀ ਕਰਦੇ ਆ, ਭਾਵ ਉਹਨਾਂ ਦੀ ਕੀਤੀ ਸਿਫਤ ਸਲਾਹ ਸਫਲ ਜੋ ਤੇਰੇ ਪ੍ਰੇਮ ਰੰਗ ਵਿੱਚ ਰੰਗੇ ਹੋਏ ਆ। ਜੋ ਤੁਧ ਭਾਵਨ, ਕਹਿੰਦੇ ਜਿਹੜੇ ਤੈਨੂੰ ਪਿਆਰੇ ਲੱਗ ਜਾਂਦੇ, ਤੇਰੇ ਪਿਆਰ ਵਿੱਚ ਰੰਗੇ ਹੋਏ ਆ। ਰਤੇ ਤੇਰੇ ਭਗਤ ਰਸਾਲੇ, ਕਹਿੰਦੇ ਉਹ ਤੇਰੇ ਪ੍ਰੇਮ ਰੰਗ ਵਿੱਚ ਰੰਗੇ ਤੇ ਰਸਾਲੇ ਦਾ ਅਰਥ ਹੈ ਰਸ ਨਾਲ ਭਰੇ ਹੋਏ। ਤੇਰੀ ਭਗਤੀ ਦਾ ਰਸ ਉਹਨੂੰ ਉਹਨਾਂ ਨੂੰ ਆ ਗਿਆ। ਜਿਵੇਂ ਹਰ ਬੰਦੇ ਦੇ ਜੀਵਨ ਵਿੱਚ ਰਸ ਆ ਨਾ ਵੱਖਰਾ ਵੱਖਰਾ, ਕਿਸੇ ਨੂੰ ਨਿੰਦਿਆ ਕਰਨ ਦਾ ਰਸ ਆ, ਕਿਸੇ ਨੂੰ ਘੁੰਮਣ ਦਾ ਰਸ ਆ, ਕਿਸੇ ਨੂੰ ਨਸ਼ਾ ਪੀਣ ਦਾ ਰਸ ਆ। ਇਹ ਰਸ ਹੀ ਲਾਏ ਨੇ ਬੰਦੇ ਨੇ, ਪਰ ਬਹੁਤੇ ਰਸ ਜਿਹੜੇ ਨੇ ਉਹ ਮਨੁੱਖ ਦੇ ਜੀਵਨ ਨੂੰ ਖਤਮ ਕਰਨ ਵਾਲੇ ਆ। ਜਿਵੇਂ ਨਸ਼ੇ ਤੇ ਆਦਿਕ ਦੇ ਰਸ ਨੇ ਸਾਰਾ ਕੁਝ, ਨਿੰਦਿਆ ਚੁਗਲੀ ਦੇ। ਇਹ ਰਸ ਭਾਗਾਂ ਵਾਲਿਆਂ ਨੂੰ ਲੱਗਦਾ ਵੀ ਜਿਹੜਾ ਪਰਮੇਸ਼ਰ ਦੇ ਨਾਮ ਦਾ ਰਸ ਆਉਣ ਲੱਗ ਜਾਏ। ਹੋਰ ਤਾਂ ਬੜੇ ਰਸ ਇਸ ਰਸਨਾ ਨੇ, ਇਹਦਾ ਨਾਂ ਹੀ ਰਸਨਾ ਤਾਂ ਅਨੇਕਾਂ ਤਰ੍ਹਾਂ ਦੇ ਰਸ ਮਾਣਦੀ ਹੈ। ਤੋ ਕਹਿੰਦੇ ਉਹ ਮਾਲਕ ਦੇ ਭਗਤ ਜਿਹੜੇ ਰਸਾਲੇ ਭਾਵ ਕਿ ਉਹਦੇ ਰਸ ਰੰਗ ਵਿੱਚ ਰੰਗੇ ਰਸੀਏ ਭਗਤਾਂ ਨੂੰ, ਉਹ ਬੰਦੇ ਤੈਨੂੰ ਮਹਾਰਾਜ ਬੜੇ ਪਿਆਰੇ ਲੱਗਦੇ ਆ। ਔਰ ਅੱਗੇ ਕਹਿੰਦੇ ਹੋਰ ਕੇਤੇ ਤੁਧਨੋ ਗਾਵਣ ਸੇ ਮੈਂ ਚਿੱਤ ਨਾ ਆਵਣ ਨਾਨਕ ਕਿਆ ਵਿਚਾਰੇ। ਇੱਥੋਂ ਤੱਕ ਮਹਾਰਾਜ ਇਹ ਕਹਿ ਕੇ ਨਾ ਕਹਿੰਦੇ ਮਹਾਰਾਜ ਜਿੰਨੀ ਗਿਣਤੀ ਮੈਂ ਕੀਤੀ ਨਾ ਪਿੱਛੋਂ ਸ਼ੁਰੂ ਤੋਂ ਲੈ ਕੇ, ਅਨੇਕਾਂ ਹੋਰ ਜੀਵ ਵੀ ਤੇਰੀ ਵਡਿਆਈ ਕਰ ਰਹੇ ਨੇ ਤੋਂ ਬਿਨਾਂ ਵੀ ਸਾਰੀ ਨਹੀਂ ਗਿਣਤੀ ਕਹਿੰਦੇ ਕਰ ਕੀਤੀ ਜਾ ਸਕਦੀ। ਔਰ ਕਹਿੰਦੇ ਜੋ ਮੈਥੋਂ ਗਿਣੇ ਨਹੀਂ ਜਾ ਸਕਦੇ ਸੇ ਮੈਂ ਚਿੱਤ ਨਾ ਆਵਣ। ਕਹਿੰਦੇ ਇਸ ਗਿਣਤੀ ਬਾਰੇ ਮਹਾਰਾਜ ਆਪਣੇ ਆਪ ਨੂੰ ਸੰਬੋਧਨ ਕਰ ਕਹਿੰਦੇ ਮੈਂ ਕੀ ਵਿਚਾਰ ਕਰ, ਨਾਨਕ ਕਿਆ ਵਿਚਾਰੇ, ਮੈਂ ਕੀ ਵਿਚਾਰ ਕਰ ਸਕਦਾ ਵੀ ਕਿੰਨੀ ਕਾਇਨਾਤ ਹੈ ਜਿਹੜੀ ਤੈਨੂੰ ਵਡਿਆ ਰਹੀ, ਤੇਰੇ ਗੀਤ ਗਾ ਰਹੇ, ਕੋਈ ਕਿੱਥੇ ਬੈਠਾ ਤੇਰੀ ਇਬਾਦਤ ਕਰ ਰਿਹਾ ਕਿੱਥੇ, ਉਹਦਾ ਕੋਈ ਅੰਤ ਨਹੀਂ, ਅਖੀਰ ਨਹੀਂ ਹੈ। ਫਿਰ ਮਹਾਰਾਜ ਹੁਣ ਅਗਲਾ ਬਚਨ ਕਹਿਣ ਲੱਗੇ ਆ ਅਖੀਰ ਤੇ, ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਈ, ਹੈ ਭੀ ਹੋਸੀ ਜਾਏ ਨਾ ਜਾਸੀ, ਰਚਨਾ ਜਿਨ ਰਚਾਈ। ਹੁਣ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਇਹ ਜਿੰਨਾ ਕਿ ਜਿਸ ਪ੍ਰਭੂ ਨੇ ਸ੍ਰਿਸ਼ਟੀ ਪੈਦਾ ਕੀਤੀ ਹੈ, ਉਹ ਇਸ ਵੇਲੇ ਵੀ ਮੌਜੂਦ ਹੈ ਤੇ ਸਦਾ ਕਾਇਮ ਰਹਿਣ ਵਾਲਾ ਹੈ। ਸੋਈ ਸੋਈ ਸਦਾ ਸੱਚ, ਜਿਨੇ ਸਾਰੀ ਕਾਇਨਾਤ ਪੈਦਾ ਕੀਤੀ ਹੈ ਉਹੀ ਉਹੀ ਉਹ ਅਕਾਲ ਪੁਰਖ, ਉਹ ਮਾਲਕ ਪ੍ਰਭੂ ਸਦਾ ਕਾਇਮ ਰਹਿਣ, ਉਸ ਦੀ ਵਡਿਆਈ ਸਦਾ ਕਾਇਮ ਰਹਿਣ ਵਾਲੀ ਹੈ। ਸਾਹਿਬ ਸਾਚਾ, ਉਹ ਆਪ ਸੱਚਾ ਹੈ। ਸਾਚੀ ਨਾਈ, ਨਾਈ ਦਾ ਅਰਥ ਹੈ ਵਡਿਆਈ, ਉਹਦੀ ਵਡਿਆਈ, ਉਹਦੀ ਸ਼ੋਭਾ, ਉਹਦੀ ਉਸਤਤ। ਕਹਿੰਦੇ ਉਹ ਆਪ ਸੱਚਾ ਹੈ, ਉਹਦੀ ਵਡਿਆਈ ਵੀ ਸੱਚੀ ਹੈ। ਔਰ ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ ਭੀ ਹੋਸੀ, ਹੈ ਭੀ ਦਾ ਅਰਥ ਹੈ ਹੁਣ, ਐਟ ਪ੍ਰੈਜ਼ੈਂਟ, ਵਰਤਮਾਨ, ਹੋਸੀ ਆਉਣ ਵਾਲਾ ਸਮਾਂ ਜਿਹਨੂੰ ਅਸੀਂ ਫਿਊਚਰ ਕਹਿ ਦਿੰਦੇ ਹਾਂ। ਜਾਏ ਨਾ ਜਾਸੀ, ਕਹਿੰਦੇ ਨਾ ਉਹ ਕਿਤੇ ਗਿਆ ਤੇ ਨਾ ਉਹਨੇ ਕਿਤੇ ਜਾਣਾ ਹੈ। ਜਾਏ ਦਾ ਅਰਥ ਜਨਮ ਤੋਂ ਵੀ ਹੁੰਦਾ ਵੀ ਉਹ ਕਿਸੇ ਦਾ ਜਾਇਆ ਹੋਇਆ ਨਹੀਂ, ਤੇ ਨਾ ਉਹਨੇ ਕਿਤੇ ਜਾਣਾ। ਜਾਸੀ ਉਹ ਨਾਸ਼ ਹੋਣ ਵਾਲਾ ਨਹੀਂ। ਅਸੀਂ ਜਿੰਨੇ ਜੀਵ ਹਾਂ, ਸਾਡੀ ਪੈਦਾਇਸ਼ ਵੀ ਹੋਈ ਤੇ ਸਾਡਾ ਨਾਸ਼ ਵੀ ਹੋਣਾ, ਲੇਕਿਨ ਉਹ ਕਿਤੇ ਜਾਣ ਵਾਲਾ ਨਹੀਂ। ਕੌਣ? ਕਹਿੰਦੇ ਰਚਨਾ ਜਿਨ ਰਚਾਈ, ਜਿਹਨੂੰ ਮਹਾਰਾਜ ਜਪਜੀ ਸਾਹਿਬ ਵਿੱਚ ਆਖਿਆ ਨਾ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਹਨੂੰ ਭਗਤ ਜੀ ਕਹਿੰਦੇ ਆ ਕੁਜਾ ਆਮਦ, ਕੁਜਾ ਦਾ ਅਰਥ ਹੈ ਕਿਤੋਂ, ਨਾ ਉਹ ਕਿਤੋਂ ਆਇਆ। ਕੁਜਾ ਰਫਤੀ, ਨਾ ਉਹਨੇ ਕਿਤੇ ਜਾਣਾ, ਰਫਤੀ ਦਾ ਅਰਥ ਹੈ ਜਾਣਾ, ਨਾ ਉਹਨੇ ਕਿਤੇ ਜਾਣਾ। ਕੁਜਾ ਮੇ ਰਵੀ, ਉਹ ਤੇ ਹਰ ਵਕਤ ਰਮਿਆ। ਅਸੀਂ ਆਏ ਵੀ ਹਾਂ, ਅਸੀਂ ਜਾਣਾ ਵੀ ਹਾਂ। ਅਸੀਂ ਇਸ ਜੱਗ ਤੇ ਆਏ ਹਾਂ ਨਾ ਪਹਿਲਾਂ, ਤੇ ਇੱਕ ਦਿਨ ਜਾਣਾ ਵੀ ਹੈ। ਜਿੰਨੇ ਸਾਨੂੰ ਇੱਥੇ ਭੇਜਿਆ ਹੈ ਉਹਨੇ ਇੱਕ ਦਿਨ ਬੁਲਾਉਣਾ ਵੀ ਹੈ। ਤਾਂ ਹੀ ਬਚਨ ਵਰਤਿਆ ਨਾ, ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੇ, ਘੱਲੇ ਆਵੇਂ ਨਾਨਕਾ ਸੱਦੇ ਉੱਠੀ ਜਾਏ। ਆਏ ਹਾਂ, ਇੱਕ ਦਿਨ ਜਾਣਾ ਵੀ ਹੈ। ਇੱਥੇ ਆਇਆ ਸਭ ਕੋ ਜਾਸੀ, ਕੂੜ ਕਰੋ ਅਹੰਕਾਰੋ। ਐਵੇਂ ਕਹਿੰਦੇ ਝੂਠਾ ਹੰਕਾਰ ਕਰੀ ਜਾਣਾ, ਇੱਥੇ ਜਿਹੜਾ ਵੀ ਆਇਆ ਉਹਨੇ ਜਾਣਾ ਹੀ ਜਾਣਾ, ਲੇਕਿਨ ਜਿਹੜਾ ਨਹੀਂ ਜਾਣ ਵਾਲਾ ਉਹ ਅਕਾਲ ਪੁਰਖ ਹੈ। ਹੈ ਵੀ ਹੁਣ ਵੀ ਹੈ, ਹੋਸੀ ਅੱਗੇ ਵੀ ਹੋਏਗਾ। ਜਾਏ ਨਾ ਜਾਸੀ, ਨਾ ਉਹ ਕਿਤੇ ਗਿਆ ਹੈ ਨਾ ਉਹਨੇ ਜਾਣਾ। ਰਚਨਾ ਜਿਨ ਰਚਾਈ, ਜਿਹਨੇ ਰਚਨਾ ਰਚਾਈ ਹੈ। ਔਰ ਮਹਾਰਾਜ ਅੱਗੇ ਕਹਿੰਦੇ ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਰੰਗੀ ਰੰਗੀ ਕਈ ਰੰਗਾਂ ਦੀ, ਭਾਂਤੀ ਦਾ ਅਰਥ ਹੈ ਭਾਂਤ ਭਾਂਤ ਦੀ, ਆਪਾਂ ਜਿਵੇਂ ਕਹਿੰਦੇ ਨੇ ਸ਼ਬਦ ਭਾਂਤ ਭਾਂਤ ਦਾ ਅਰਥ ਵੱਖਰਾ ਵੱਖਰਾ ਹੁੰਦਾ।
ਵੀ ਇਹ ਤਾਂ ਭਾਂਤ ਭਾਂਤ ਦੀ ਦੁਨੀਆ ਜੁੜੀ ਆ ਜੀ, ਭਾਂਤ ਭਾਂਤ ਦੇ ਲੋਕ ਇਕੱਠੇ ਹੋਏ ਆ ਵੱਖਰੇ ਵੱਖਰੇ। ਤਾਂ ਭਾਂਤੀ ਭਾਂਤੀ ਦਾ ਅਰਥ ਹੈ ਰੰਗੀ ਰੰਗੀ ਭਾਂਤੀ ਕਰ ਕਰ, ਰੰਗਾਂ ਰੰਗਾਂ ਦੀ ਕਈ ਭਾਂਤ ਦਾ ਸੰਸਾਰ ਉਹਨੇ ਜਿਹੜਾ ਰਚਿਆ। ਔਰ ਮਾਇਆ ਜਿਨ ਉਪਾਈ, ਉਪਾਈ ਦਾ ਅਰਥ ਹੁੰਦਾ ਪੈਦਾ ਕੀਤਾ। ਕਹਿੰਦੇ ਮਾਇਆ ਜਿਹੜਾ ਜਿੰਨਾ ਵੀ ਸੰਸਾਰ ਹੈ ਨਾ, ਮਾਇਆ ਕੱਲਾ ਕਰੰਸੀ ਨੂੰ ਨਹੀਂ ਕਹਿੰਦੇ, ਮਾਇਆ ਇਹ ਜਿੰਨਾ ਜਗਤ ਹੈ ਸਾਰੀ ਪ੍ਰਭੂ ਦੀ ਮਾਇਆ ਆ। ਆਪਾਂ ਕੱਲਾ ਕਈ ਵਾਰੀ ਮਾਇਆ ਸ਼ਬਦ ਆਉਂਦਾ ਅਸੀਂ ਸੋਚਦੇ ਸ਼ਾਇਦ ਕਰੰਸੀ ਦਾ ਹੀ ਮਤਲਬ ਨਾਮ ਹੈ, ਨਹੀਂ, ਮਾਇਆ ਜਿੰਨਾ ਬ੍ਰਹਿਮੰਡ ਰਚਨਾ ਸਭ ਕੁਝ ਹੈ ਨਾ, ਸਭ ਪ੍ਰਭੂ ਦੀ ਮਾਇਆ, ਪਰਮੇਸ਼ਰ ਦੀ ਮਾਇਆ ਹੈ। ਕਹਿੰਦੇ ਉਹਨੇ ਹੀ ਪੈਦਾ ਕੀਤੀ ਹੈ। ਕਰ ਕਰ ਦੇਖੈ ਕੀਤਾ ਆਪਣਾ ਜਿਉ ਤਿਸ ਦੀ ਵਡਿਆਈ। ਕਹਿੰਦੇ ਫਿਰ ਉਹ ਜਿਵੇਂ ਉਸ ਦੀ ਰਜ਼ਾ ਜਗਤ ਨੂੰ ਪੈਦਾ ਕਰਕੇ ਆਪਣੇ ਪੈਦਾ ਕੀਤੇ ਹੋਏ ਦੀ ਸੰਭਾਲ ਕਰ ਰਿਹਾ ਹੈ। ਕਰ ਕਰ ਦੇਖੈ, ਆਪਣੇ ਪੈਦਾ ਕੀਤੇ ਹੋਏ ਜੀਵ ਜਿਹੜੇ ਆ ਨਾ ਉਹਨੇ, ਉਹਨਾਂ ਨੂੰ ਵੇਖ ਵੀ ਰਿਹਾ, ਤੱਕ ਰਿਹਾ ਤੇ ਉਹਨਾਂ ਦੀ ਸੰਭਾਲ ਵੀ ਕਰ ਰਿਹਾ। ਜਿਵੇਂ ਉਸ ਦੀ ਰਜ਼ਾ ਜਿਉਂ ਤਿਸ ਦੀ ਵਡਿਆਈ, ਜਿਵੇਂ ਉਸ ਦੀ ਰਜ਼ਾ ਹੈ ਸੰਭਾਲ ਵੀ ਉਹ ਕਰ ਰਿਹਾ ਹੈ, ਕਿਉਂਕਿ ਉਹ ਮਾਲਕ ਨੇ ਜੀਵ ਪੈਦਾ ਕੀਤੇ ਆ ਤੇ ਜੀਵ ਪੈਦਾ ਕਰਕੇ ਉਹਨਾਂ ਨੂੰ ਐਵੇਂ ਨਹੀਂ ਛੱਡ ਦਿੱਤਾ, ਸੰਭਾਲ ਰਿਹਾ ਹੈ। ਖਬਰ ਲੈਂਦਾ ਹਰੇਕ ਜੀਵ ਦੀ, ਰੋਜੀ ਦੇ ਰਿਹਾ ਹੈ, ਕਿਹਨੂੰ ਕਿਸ ਢੰਗ ਨਾਲ ਰੋਟੀ ਮਿਲਣੀ ਹੈ, ਕਿਹਨੂੰ, ਇਹ ਸਭ ਉਹਨੇ ਨਿਸ਼ਚਿਤ ਕੀਤਾ। ਕੋਈ ਬੰਦਾ ਖੇਤੀ ਕਰਕੇ ਖਾਏਗਾ, ਕੋਈ ਵਪਾਰ ਕਰਕੇ ਖਾਏਗਾ, ਕੋਈ ਦੁਕਾਨਦਾਰੀ ਹੈ, ਕੋਈ ਨੌਕਰੀ ਕਰੇਗਾ, ਕੋਈ ਦੇਸ਼ ਵਿੱਚ, ਕੋਈ ਵਿਦੇਸ਼ ਵਿੱਚ, ਜਿੱਥੇ ਜਿੱਥੇ ਦਾਣੇ ਖਿਲਾਰੇ ਆ ਚੁਗਦੇ ਫਿਰਦੇ ਆ ਜੀਵ ਆਪਾਂ ਸਾਰੇ ਹੀ। ਜਿਵੇਂ ਜਿਵੇਂ ਉਹਨੇ ਖੇਡ ਖਿਡਾਈ ਹੈ, ਮੌਲਾ ਖੇਲ ਕਰੇ ਸਭ ਆਪੇ, ਇੱਕ ਕੱਢੇ ਇੱਕ ਲਹਿਰ ਵਿਆਪੇ। ਜਿਉਂ ਨਚਾਏ ਤਿਉਂ ਤਿਉਂ ਨੱਚਣ, ਸਿਰ ਸਿਰ ਕਿਰਤ ਵਿਹਾਣੀਆਂ। ਉਹ ਮਾਲਕ ਜਿਸ ਤਰ੍ਹਾਂ ਇਹ ਨਾਚ ਨਚਾ ਰਿਹਾ, ਜੀਵ ਨੱਚ ਰਿਹਾ, ਉਸ ਖੇਡ ਦੇ ਵਿੱਚ ਚੱਲ ਰਿਹਾ ਹੈ। ਮਹਾਰਾਜ ਕਹਿੰਦੇ ਉਸ ਮਾਲਕ ਨੇ ਪੈਦਾ ਕੀਤਾ ਸੰਸਾਰ, ਜਿਉਂ ਤਿਸ ਦੀ ਵਡਿਆਈ। ਅਖੀਰਲੀਆਂ ਪੰਕਤੀਆਂ ਸ਼ਬਦ ਦੀਆਂ, ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨਾ ਕਰਨਾ ਜਾਈ। ਸੋ ਪਾਤਸ਼ਾਹ ਸ਼ਾਹਾਂ ਪਤ ਸਾਹਿਬ, ਨਾਨਕ ਰਹਿਣ ਰਜ਼ਾਈ। ਕਹਿੰਦੇ ਜੋ ਕੁਝ ਉਸ ਪ੍ਰਭੂ ਨੂੰ ਚੰਗਾ ਲੱਗਦਾ ਹੈ ਉਹੀ ਉਹੀ ਕਰਦਾ ਹੈ। ਜੋ ਤਿਸ ਭਾਵੈ ਸੋਈ ਕਰਸੀ। ਕੋਈ ਜੀਵ ਉਸ ਦੇ ਅੱਗੇ ਹੈਂਕੜ ਨਹੀਂ ਵਿਖਾ ਸਕਦਾ, ਵੀ ਕੋਈ ਜੀਵ ਉਸ ਨੂੰ ਇਹ ਨਹੀਂ ਆਖ ਸਕਦਾ ਤੂੰ ਐਉਂ ਨਹੀਂ ਇਉਂ ਕਰ, ਵੀ ਤੈਨੂੰ ਐ ਨਹੀਂ ਐ ਕਰਨਾ ਚਾਹੀਦਾ। ਹੁਕਮ ਨਾ ਕਰਨਾ ਜਾਈ। ਆਪਾਂ ਜਿਵੇਂ ਇੱਥੇ ਸੰਸਾਰ ਤੇ ਆ ਨਾ ਵੀ ਹੁਕਮ ਕਰ ਦਿਓ, ਐ ਨਹੀਂ ਜੀ ਐ ਕਰ ਦਿਓ। ਮਹਾਰਾਜ ਕਹਿੰਦੇ ਇੱਥੇ ਤੇ ਮਨ ਭਾਉਂਦੇ ਹੁਕਮ ਕਰਦਾ, ਅੱਗੇ ਉਸ ਮਾਲਕ ਹੁਕਮ ਕੀਏ ਮਨ ਭਾਵੰਦੇ, ਰਾਹ ਭੀੜੈ ਅੱਗੇ ਜਾਵਣਾ।
ਇਹ ਇੱਥੇ ਖੇਡ ਚੱਲਦੀ, ਉਸ ਮਾਲਕ ਦੇ ਘਰ ਵਿੱਚ ਇਹ ਹੁਕਮ ਨਹੀਂ, ਨਾ ਉਹਨੂੰ ਕੋਈ ਹੁਕਮ ਕਰ ਸਕਦਾ, ਉਹਦੇ ਅੱਗੇ ਨਹੀਂ ਕੋਈ ਹੁਕਮ ਕਰ ਸਕਦਾ। ਇਸੇ ਕਰਕੇ ਮਹਾਰਾਜ ਕਹਿੰਦੇ ਆ ਕਿ ਉਸ ਮਾਲਕ ਨੂੰ ਕੋਈ ਹੁਕਮ ਨਹੀਂ ਕਰ ਸਕਦਾ, ਉਹ ਜੋ ਉਹਨੂੰ ਭਾਉਂਦਾ ਉਹਨੇ ਉਹੀ ਕਰਨਾ ਹੈ। ਤਾਂ ਕਰਕੇ ਉਹਦੇ ਅੱਗੇ ਕੋਈ ਐ ਨਹੀਂ ਕਹਿ ਸਕਦਾ ਤੈਨੂੰ ਐ ਨਹੀਂ ਐ ਕਰਨਾ ਚਾਹੀਦਾ। ਉਹਦੇ ਅੱਗੇ ਤਾਂ ਹੱਥ ਹੀ ਹੈ ਜੋੜ ਕੇ ਆਖਣਾ ਹੈ ਕਿ ਮਾਲਕਾ ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਕਈ ਬੰਦੇ ਇਹੋ ਜਿਹੀਆਂ ਗੱਲਾਂ ਕਰਦੇ ਕਈ ਵਾਰੀ, ਮੈਂ ਰੱਬ ਜੀ ਨੂੰ ਕਹਿਣਾ ਇਸ ਤਰ੍ਹਾਂ ਵੀ ਭਾਈ ਤੂੰ ਹੁਕਮ ਹੁਕਮ ਨਹੀਂ ਉਸ ਮਾਲਕ ਨੂੰ, ਉਹ ਜੋ ਉਹਨੇ ਕਰਨਾ ਉਹੀ ਕਰਨਾ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਿਹਾ, ਉਹ ਕਰ ਰਿਹਾ ਹੈ ਜੋ ਉਹਨੇ ਕਰਨਾ ਹੈ। ਤਾਂ ਕਰਕੇ ਮਹਾਰਾਜ ਕਹਿੰਦੇ ਕੀਤਾ ਕਰਨਾ ਸਰਬ ਰਜਾਈ ਕਿਛ ਕੀਚੈ ਜੇ ਕਰ ਸਕੀਐ, ਆਪਣਾ ਕੀਤਾ ਕਿਛੂ ਨਾ ਹੋਵੇ, ਜਿਉ ਹਰ ਭਾਵੈ ਤਿਉ ਰਖੀਐ ਹਰ ਜੀਉ। ਸਭ ਕੋ ਤੇਰੇ ਵਸ ਅਸਾਂ ਜੋਰ ਨਾਹੀ, ਜੇ ਕਿਛ ਕਰ ਮਸਾਕੈ ਜਿਉ ਭਾਵੈ ਤਿਵੇਂ ਬਖਸ਼। ਜਿਵੇਂ ਤੈਨੂੰ ਭਾਉਂਦਾ ਮਹਾਰਾਜ, ਸਾਡਾ ਕੋਈ ਜ਼ੋਰ ਥੋੜੀ ਹੈ, ਜੋ ਤੂੰ ਕਰਨਾ ਹੈ ਉਹ ਕੁਝ ਹੀ ਹੋਣਾ ਹੈ। ਤਾਂ ਕਰਕੇ ਮਹਾਰਾਜ ਇੱਕ ਬਚਨ ਕਹਿੰਦੇ, ਤੂੰ ਕਰਤਾ ਸਚਿਆਰ ਮੈਂਡਾ ਸਾਈਂ, ਜੋ ਤੋ ਭਾਵੈ ਸੋਈ ਥੀਸੀ। ਜੋ ਤੈਨੂੰ ਭਾਉਂਦਾ ਉਹੀ ਹੋਏਗਾ, ਜੋ ਤੂੰ ਦੇ ਸੋਈ ਹੋ ਪਾਈ। ਇਹਨੂੰ ਹੀ ਆਸਾ ਕੀ ਵਾਰ ਵਿੱਚ ਆਖਿਆ, ਵਧੀ ਸੋ ਵਜਗ ਨਾਨਕਾ ਸੱਚਾ ਵੇਖੈ ਸੋਏ, ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋਏ। ਅਸੀਂ ਆਪਣੇ ਵਿੱਤ ਮੁਤਾਬਕ ਯਤਨ ਤਾਂ ਬਥੇਰਾ ਕਰਦੇ, ਛਾਲਾਂ ਮਾਰਦੇ ਹਾਂ, ਲੇਕਿਨ ਹੁੰਦਾ ਉਹ ਹੈ ਜੋ ਉਸ ਮਾਲਕ ਨੂੰ। ਛਾਲ ਵੀ ਓਨੀ ਕੁ ਮਾਰ ਸਕਦੇ ਜਿੰਨੀ ਕੋ ਡੋਰ ਢਿੱਲੀ ਛੱਡਦਾ, ਕਿਉਂਕਿ ਡੋਰੀ ਤਾਂ ਉਹਦੇ ਹੱਥ ਨੇ। ਜੀ ਜੰਤ ਤੇਰੇ ਧਾਰੇ ਪ੍ਰਭ ਡੋਰੀ ਹਾਥ ਤੁਮਾਰੇ, ਜੇ ਕਰਾਵੇਂ ਸੋ ਕਰਨਾ ਨਾਨਕ ਦਾਸ ਤੇਰੀ ਸ਼ਰਨਾ। ਕਹਿੰਦੇ ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨਾ ਕਰਨਾ ਜਾਈ, ਉਹਦੇ ਅੱਗੇ ਹੁਕਮ ਨਹੀਂ ਚੱਲ ਸਕਦਾ, ਕੋਈ ਜ਼ੋਰ ਨਹੀਂ। ਅਰਦਾਸ ਇਹ ਜਿਸ ਨਾਲ ਜ਼ੋਰ ਨਾ ਚੱਲੀ ਖਲੇ ਕੀਚੈ ਅਰਦਾਸ। ਅਖੀਰਲੀ ਪੰਕਤੀ ਕਹਿੰਦੇ ਸੋ ਪਾਤਸ਼ਾਹ ਸ਼ਾਹਾਂ ਪਤ ਸਾਹਿਬ ਨਾਨਕ ਰਹਿਣ ਰਜਾਈ। ਕਹਿੰਦੇ ਉਹ ਪ੍ਰਭੂ ਸਾਰੇ ਜਗਤ ਦਾ ਪਾਤਸ਼ਾਹ ਹੈ। ਕਹਿੰਦੇ ਕੱਲਾ ਪਾਤਸ਼ਾਹ ਨਹੀਂ, ਸ਼ਾਹਾਂ ਪਤ ਸਾਹਿਬ, ਪਾਤਸ਼ਾਹਾਂ ਦਾ ਵੀ ਪਾਤਸ਼ਾਹ ਹੈ। ਤੇ ਕਹਿੰਦੇ ਸਾਨੂੰ ਸਾਰਿਆਂ ਨੂੰ ਜੀਵਾਂ ਨੂੰ ਉਸ ਦੀ ਰਜ਼ਾ ਦੇ ਵਿੱਚ ਹੀ ਰਹਿਣਾ ਫੱਬਦਾ ਹੈ, ਅਸੀਂ ਉਸ ਦੀ ਰਜ਼ਾ ਦੇ ਵਿੱਚ। ਤੇ ਕਹਿੰਦੇ ਉਹਦੀ ਸਲਾਹ ਕਰਨੀ, ਉਹਦੇ ਪੈਦਾ ਸਾਰਾ ਕੀਤੇ ਜਿਵੇਂ ਤੱਤ ਉਹਦੀ ਸਿਫਤੋ ਸਲਾਹ ਵਿੱਚ ਨੇ, ਉਹਦੀ ਰਜ਼ਾ ਵਿੱਚ ਤੁਰ ਰਹੇ, ਉਹਦੇ ਹੁਕਮ ਦੇ ਵਿੱਚ ਹੈ, ਤੂੰ ਵੀ ਉਹਦੀ ਰਜ਼ਾ ਵਿੱਚ ਆ ਜਾ, ਜਿਹੜਾ ਰਾਜਿਆਂ ਦਾ ਰਾਜਾ ਹੈ। ਕੋ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਇਸੇ ਕਰਕੇ ਉਹ ਮਾਲਕ ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, ਐਸੋ ਰਾਜ ਛੋੜ ਔਰ ਦੂਜਾ ਕੌਣ ਤੇ, ਜਿਹਨੂੰ ਆਖਿਆ ਤੁਮ ਹੋ ਸਭ ਰਾਜਨ ਕੇ ਰਾਜਾ, ਆਪੇ ਆਪ ਗਰੀਬ ਨਵਾਜਾ। ਜਿਹਨੂੰ ਜਾਪ ਸਾਹਿਬ ਵਿੱਚ ਆਖਿਆ ਰਾਜਾਨ ਰਾਜ। ਫਿਰ ਮਹਾਰਾਜ ਗੁਰੂ ਗ੍ਰੰਥ ਸਾਹਿਬ ਵਿੱਚ ਆਖਦੇ ਨੇ ਰਾਜਨ ਮੈਂ ਤੂੰ ਰਾਜਾ ਕਹੀਐ, ਭੂਮਣ ਮੈਂ ਭੂਮਾ, ਠਾਕੁਰ ਮੈਂ ਠਕੁਰਾਈ ਤੇਰੀ ਕੋਮਣ ਸਿਰ ਕੋਮਾ, ਪਿਤਾ ਮੇਰੋ ਬੜੋ ਧਨੀ ਅਗੰਮਾ, ਉਸਤਤ ਕਵਨ ਕਰੀਜੈ ਕਰਤੇ ਪੇਖ ਰਹੇ ਬਿਸਮਾ। ਕਹਿੰਦੇ ਉਹ ਮਾਲਕ ਜਿਹੜਾ ਰਾਜਿਆਂ ਦਾ ਰਾਜਾ ਹੈ, ਜਿਹਦੀ ਰਜਾ ਵਿੱਚ ਸਾਰਾ ਜਗਤ ਤੁਰ ਰਿਹਾ, ਤੂੰ ਵੀ ਉਹਦੇ ਹੁਕਮ ਵਿੱਚ, ਉਹਦੀ ਰਜਾ ਵਿੱਚ ਆ। ਇਸੇ ਵਿੱਚ ਹੀ, ਉਹਦੇ ਭਾਣੇ ਵਿੱਚ ਚੱਲਣ ਵਿੱਚ ਹੀ ਵੱਡਾ ਸੁੱਖ ਹੈ। ਉਸ ਦੇ ਹੁਕਮ ਵਿੱਚ, ਉਹਦੀ ਰਜਾ ਵਿੱਚ ਆਉਣ ਵਿੱਚ ਹੀ ਜੀਵਨ ਦੀ ਸਫਲਤਾ ਹੈ। ਮਹਾਰਾਜ ਮਿਹਰ ਕਰਨ। ਇੱਥੇ ਸੋਦਰ ਦਾ ਜੋ ਸ਼ਬਦ ਹੈ ਉਹਦੀ ਸਮਾਪਤੀ ਹੋਈ ਹੈ। ਇਹ ਤੋਂ ਅਗਲਾ ਬਚਨ ਫਿਰ ਆਪਾਂ ਅਗਲੇ ਭਾਗ ਵਿੱਚ ਵਿਚਾਰਾਂਗੇ। ਹੋਈਆਂ ਭੁੱਲਾਂ ਦੀ ਖਿਮਾ। ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।